ਕਹਿੰਦੇ ਇੱਕ ਵਾਰ ਨਾ ਕਿਸੇ ਬੱਚੇ ਨੇ ਰੱਬ ਤੋਂ ਪੁੱਛਿਆ ਵੀ ਰੱਬ ਜੀ, ਅੱਲਾ, ਗੋਡ, ਰਾਮ, ਵਾਹਿਗੁਰੂ ਵਿੱਚ ਕੀ ਫਰਕ ਆ? ਕਹਿੰਦੇ ਉਹਨੂੰ ਰੱਬ ਜੀ ਕਹਿੰਦੇ, ਪੁੱਤ, ਜਿਹੜਾ ਮੌਮ, ਮੰਮੀ, ਮਾਂ ਤੇ ਬੇਬੇ ਵਿੱਚ ਫਰਕ ਆ। ਕੀ ਪੁੱਛਿਆ ਵੀ ਅੱਲਾ, ਰਾਮ, ਗੋਡ, ਵਾਹਿਗੁਰੂ ਵਿੱਚ ਕੀ ਫਰਕ ਆ? ਰੱਬ ਜੀ ਕਹਿੰਦੇ, ਜੋ ਮੌਮ, ਮੰਮੀ, ਮਾਂ ਤੇ ਬੇਬੇ ਵਿੱਚ ਫਰਕ ਆ। ਇਹ ਗੱਲ ਦਾ ਇਹ ਗੱਲਾਂ ਦਾ ਸੰਗਤ ਵਿੱਚ ਜਾ ਕੇ ਨਾ ਸਮਝ ਆਉਂਦੀ ਆ। ਜਿਵੇਂ ਨਾ ਗਾਜਰ ਆ, ਗਾਜਰ, ਤੁਸੀਂ ਗਾਜਰ ਨੂੰ ਕੱਟ ਲਓ, ਦਸ ਗਾਜਰਾਂ ਨੂੰ ਕੱਟ ਲਓ, ਉਹਦੇ ਵਿੱਚੋਂ ਅੱਧੀਆਂ ਗਾਜਰਾਂ ਕੱਟੀਆਂ ਹੋਈਆਂ ਚਾਣੀ ਵਿੱਚ ਡੋਬ ਦਿਓ, ਅੱਧੀਆਂ ਸਿਰਕੇ ਵਿੱਚ ਡੋਬ ਦਿਓ। ਹੈ ਜਿਹੜੀਆਂ ਸਿਰਕੇ ਵਾਲੀਆਂ ਨੇ ਉਹ ਖੱਟੀਆਂ ਹੋ ਕੇ ਅਚਾਰ ਬਣ ਜਾਣਗੀਆਂ, ਉਹ ਮੁਰੱਬਾ ਬਣ ਜਾਣਗੀਆਂ, ਗਾਜਰਾਂ ਦਾ ਮੁਰੱਬਾ ਮਿੱਠਾ। ਫਰਕ ਕੀ ਪਿਆ? ਗਾਜਰਾਂ ਉਹੀ ਨੇ, ਫਰਕ ਸੰਗਤ ਦਾ ਪੈ ਗਿਆ, ਸੰਗਤ ਦਾ। ਜਿਹੋ ਜਿਹੀ ਤੁਹਾਨੂੰ ਸੰਗਤ ਮਿਲੂਗੀ, ਹੈ ਕੌੜਿਆਂ ਦੀ ਮਿਲੂਗੀ ਕੌੜੇ ਬਣ ਜਾਏਗੇ ਉਹ, ਮਿੱਠਿਆਂ ਦੀ ਮਿਲੂ ਮਿੱਠੇ ਬਣ ਜਾਏਗੇ, ਚੋਰਾਂ ਦੀ ਮਿਲੂ ਚੋਰ ਬਣ ਜਾਏਗੇ ਉਹ, ਠੱਗਾਂ ਦੀ, ਸੱਜਣਾ ਦੀ ਮਿਲੂ ਸੱਜਣ ਬਣ ਜਾਏਗੇ। ਕਹਿੰਦੇ ਕੋਈ ਬੱਚੇ ਨੂੰ ਨਾ, ਕਿਸੇ ਬੱਚੇ ਨੂੰ ਉਹਦਾ ਪਿਤਾ ਰੋਜ਼ ਸਤਸੰਗ ਵਿੱਚ ਲੈ ਕੇ ਜਾਂਦਾ ਹੁੰਦਾ ਸੀਗਾ ਗੁਰੂ ਘਰ, ਤੇ ਉਹ ਬੱਚਾ ਇੱਕ ਦਿਨ ਮਹੀਨਾ ਗਿਆ, ਜਾਣੀ ਮਤਲਬ ਸਤਸੰਗ ਵਿੱਚ ਮਹੀਨਾ ਡੇਢ ਮਹੀਨਾ ਜਾਂਦਾ ਰਿਹਾ। ਇੱਕ ਦਿਨ ਆਪਣੇ ਡੈਡੀ ਨੂੰ ਆ ਕੇ ਕਹਿੰਦਾ ਵੀ ਪਿਤਾ ਜੀ, ਮੈਂ ਨਹੀਂ ਉੱਥੇ ਜਾਇਆ ਕਰਨਾ, ਵੀ ਫਾਇਦਾ ਕੀ ਆ, ਜੋ ਮੈਂ ਪਹਿਲੇ ਦਿਨ ਸੁਣਿਆ ਸੀਗਾ ਉਹ ਮੇਰੇ ਯਾਦ ਨਹੀਂ ਹੈਗਾ, ਵੀ ਰੋਜ਼ ਮੈਂ ਜਿਹੜਾ ਸੁਣਦਾ ਉਹ ਪਿੱਛੇ ਮੈਂ ਭੁੱਲੀ ਜਾਂਦਾ, ਮੇਰੇ ਹਿਰਦੇ ਵਿੱਚ ਬਾਣੀ, ਕੋਈ ਉੱਥੇ ਦੀ ਕਹਾਣੀ, ਕਥਾ ਉਹ ਵੱਸਦੀ ਤਾਂ ਹੈ ਨਹੀਂ, ਮੈਂ ਭੁੱਲ ਜਾਂਦਾ, ਫਰਕ ਤਾਂ ਕੋਈ ਪੈਂਦਾ ਨਹੀਂ, ਕੀ ਫਾਇਦਾ ਜਾਣ ਦਾ, ਵੀ ਜਾਂ ਤਾਂ ਮੇਰੇ ਯਾਦ ਰਹੇ, ਮੇਰੇ ਹਿਰਦੇ ਵਿੱਚ ਤਾਂ ਵੱਸਦੀ ਨਹੀਂ ਹੈਗੀ। ਉਹਦੇ ਪਿਤਾ ਜੀ ਉਹਨੂੰ ਸਮਝਾਉਣ ਲਈ ਸਮਝਾਉਣ ਲਈ ਕਹਿੰਦੇ, ਪੁੱਤ, ਉਹਨਾਂ ਦੇ ਘਰੇ ਨਾ ਇੱਕ ਛੋਟੇ ਜਿਹੇ ਛਾਬੇ ਵਿੱਚ, ਛਿਟੀਆਂ ਦਾ ਜਿਹੜਾ ਛਾਬਾ ਹੁੰਦਾ, ਉਹ ਛਾਬੇ ਵਿੱਚ ਨਾ ਕੋਲੇ ਭਰ ਕੇ ਰੱਖੇ ਹੋਏ ਸੀਗੇ, ਕੋਲੇ, ਕੋਲਿਆਂ ਨਾਲ ਭਰਿਆ ਹੋਇਆ ਛਾਬਾ। ਉਹਦੇ ਪਿਤਾ ਜੀ ਕਹਿੰਦੇ, ਉਹ ਪੁੱਤ ਛਾਬਾ ਚੱਕ, ਹੈਂ ਮੈਨੂੰ ਥੋੜ੍ਹਾ ਪਾਣੀ ਚਾਹੀਦਾ। ਉਹ ਸਾਹਮਣੇ ਆਪਣੇ ਔਲੂ ਆ, ਉਹ ਔਲੂ 'ਚੋਂ ਛਾਬੇ 'ਚ ਪਾਣੀ ਭਰ ਲਿਆ ਉਹਨੇ। ਉਹ ਛਾਬੇ ਦੇ ਕੋਲੇ ਢੇਰੀ ਕਰੇ, ਜਦੋਂ ਕੋਲੇ ਢੇਰੀ ਕਰੇ ਨਾ, ਉਹ 'ਚ ਕੋਲੇ ਸੀਗੇ, ਉਹ ਛਾਬਾ ਕੋਲਿਆਂ ਦੇ ਨਾਲ ਕਾਲਾ ਹੋਇਆ ਪਿਆ ਸੀ। ਉਹ ਗਿਆ ਭੱਜ ਕੇ, ਉਹਨੇ ਔਲੂ 'ਚ ਛਾਬਾ ਡਬੋਇਆ, ਉਹਨੂੰ ਕੀ ਪਤਾ ਸੀ। ਉਹ ਜਦੋਂ ਐ ਭਰ ਕੇ ਤੁਰਨ ਲੱਗਿਆ ਨਾ, ਇੱਕ ਡਿੰਗੇ ਗਾਹਾਂ ਪੱਟੀ ਆ, ਉਹ ਸਾਰਾ ਪਾਣੀ ਥੱਲੇ ਛਾਬੇ ਦੇ ਚੋ ਗਿਆ। ਉਹ ਕਹਿੰਦਾ, ਪਿਤਾ ਜੀ, ਇਹਦੇ ਵਿੱਚ ਤਾਂ ਪਾਣੀ ਖੜਦਾ ਨਹੀਂ। ਉਹ ਕਹਿੰਦੇ, ਕੋਈ ਗੱਲ ਨਹੀਂ ਪੁੱਤ, ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਚਾਹੀਦਾ। ਭਰ ਕੇ ਨਾ ਤੇਜ਼ ਤੇਜ਼ ਤੁਰਿਆ। ਉਹਨੇ ਫਿਰ ਡਬੋਇਆ ਪਾਣੀ ਦੇ ਵਿੱਚ, ਭਰ ਕੇ ਨਾ ਤੇਜ਼ ਤੇਜ਼ ਤੁਰਿਆ, ਜਾਣੀ ਚਾਰ ਪੰਜ ਡਿੰਗਾਂ ਬਾਅਦ ਉਹ ਖਾਲੀ ਹੋ ਗਿਆ। ਉਹ ਕਹਿੰਦਾ, ਪਿਤਾ ਜੀ, ਫਿਰ ਖਾਲੀ ਹੋ ਗਿਆ। ਉਹ ਕਹਿੰਦਾ, ਪੁੱਤ, ਥੋੜ੍ਹਾ ਕੁ ਪਾਣੀ ਚਾਹੀਦਾ। ਐਤਕੀ ਨਾ ਭਰ ਕੇ ਭੱਜਿਆ, ਭਰ ਕੇ ਭੱਜਿਆ। ਉਹਨੇ ਭਾਈ ਫਿਰ ਜਾ ਕੇ ਔਲੂ ਵਿੱਚ ਛਾਬਾ ਡਬੋਇਆ ਪਾਣੀ 'ਚ, ਭਰ ਕੇ ਭੱਜਿਆ, ਕੋਲ ਆ ਕੇ ਉਹ ਖਾਲੀ ਹੋ ਗਿਆ। ਉਹ ਕਹਿੰਦਾ, ਪੁੱਤ, ਪਿਤਾ ਜੀ, ਮਤਲਬ ਤੁਸੀਂ ਤਾਂ ਮੈਨੂੰ ਨਾ ਐਵੇਂ ਬੁੱਧੂ ਬਣਾਈ ਜਾਂਦੇ ਹੋ, ਇਹਦੇ ਵਿੱਚ ਪਾਣੀ ਕਿੱਥੇ ਖੜ੍ਹ ਜੂਗਾ, ਖੜਦਾ ਤਾਂ ਹੈ ਨਹੀਂ, ਇਹਦਾ ਛੇਦ ਨਾਲ ਭਰਿਆ ਪਿਆ ਹੈ, ਤੁਸੀਂ ਤਾਂ ਮੈਨੂੰ। ਉਹਦੇ ਪਿਤਾ ਜੀ ਕਹਿੰਦੇ, ਪੁੱਤ ਚੱਲ ਐਂ ਦੱਸ, ਪਾਣੀ ਇਹਦੇ ਵਿੱਚ ਖੜਦਾ ਨਾ ਖੜਦਾ, ਜਦੋਂ ਤੂੰ ਪਹਿਲੀ ਵਾਰ ਇਹਨੂੰ ਪਾਣੀ 'ਚ ਡਬੋਇਆ ਸੀ, ਇਹ ਕਾਲਾ ਹੋਇਆ ਪਿਆ ਸੀ ਨਾ ਕੋਲਿਆਂ ਨਾਲ, ਕਾਲਸ ਨਾਲ। ਉਹ ਕਹਿੰਦਾ ਹਾਂ। ਕਹਿੰਦਾ, ਪੁੱਤ, ਦੋ ਤਿੰਨ ਵਾਰ ਡਬੋਣ ਨਾਲ ਉਹ ਕਹਿੰਦਾ, ਕਾਲਸ ਪਿਤਾ ਜੀ ਇਹਦੀ ਖਤਮ ਹੋ ਗਈ।
ਇਹ 'ਚ ਨਿਖਾਰ ਆ ਗਿਆ, ਸਾਫ਼ ਹੋ ਗਿਆ ਇਹ। ਉਹ ਕਹਿੰਦੇ ਫਿਰ ਪੁੱਤ ਇਹੀ ਗੱਲ ਆ, ਇਹ ਤੇਰੇ ਸਵਾਲ ਦਾ ਜਵਾਬ ਆ। ਤੂੰ ਕਹਿੰਦਾ ਵੀ ਜਦੋਂ ਮੈਂ ਸਤਸੰਗ 'ਚ ਜਾਂਦਾ ਨਾ, ਵੀ ਮੇਰੇ ਅੰਦਰ ਉੱਥੇ ਦਾ ਨਾਮ, ਕੋਈ ਕਥਾ ਕਹਾਣੀ ਖੜਦੀ ਨਹੀਂ, ਵੱਸਦੀ ਨਹੀਂ ਅੰਦਰ। ਐਵੇਂ ਇਹਦੇ ਵਿੱਚ ਪਾਣੀ ਭਾਵੇਂ ਖੜਿਆ ਭਾਵੇਂ ਨਹੀਂ ਖੜਿਆ, ਪਰ ਇਹ ਬਾਰ-ਬਾਰ ਪਾਣੀ ਵਿੱਚ ਡੁਬੋਣ ਨਾਲ, ਉੱਥੇ ਜਾਣ ਨਾਲ ਦੇਖ ਇਹਦੀ ਕਾਲਸ ਧੋਤੀ ਗਈ, ਇਹ ਸਾਫ਼ ਹੋ ਗਿਆ। ਸਮਝਦੇ ਮੇਰੀ ਗੱਲ? ਜਦੋਂ ਅਸੀਂ ਚਾਹੇ ਸਾਨੂੰ ਉੱਥੇ ਦੀ ਕੋਈ ਸਮਝ ਨਹੀਂ ਆਉਂਦੀ, ਕਈ ਬੰਦੇ ਕਹਿੰਦੇ ਆ ਜੀ ਅਸੀਂ ਨਾਮ ਜਪਦੇ ਹਾਂ, ਸਾਡਾ ਮਨ ਨਹੀਂ ਲੱਗਦਾ, ਅਸੀਂ ਸੇਵਾ ਕਰਦੇ ਹਾਂ, ਹਲੇ ਸਾਡਾ ਕੋਈ ਕੰਮ ਨਹੀਂ ਬਣਦਾ, ਸੇਵਾ ਸਾਡੀ ਥਾਏ ਨਹੀਂ ਪੈਂਦੀ। ਹੈਂ, ਤੁਸੀਂ ਸਤਸੰਗ ਦੇ ਵਿੱਚ ਜਾਂਦੇ ਰਹੋ, ਨਾਮ ਤੁਸੀਂ ਜਪਦੇ ਰਹੋ, ਭਲੇ ਕੰਮ ਕਰਦੇ ਰਹੋ, ਸੇਵਾ ਕਰਦੇ ਰਹੋ। ਹੈਂ, ਮਹਾਰਾਜ ਦੇ ਦਰ ਤੇ ਜਾਣ ਨਾਲ, ਚੰਗੇ ਕੰਮ ਕਰਨ ਨਾਲ ਤੁਹਾਨੂੰ ਕੁਛ ਸਮਝ ਆਉਂਦਾ। ਹਲੇ ਬਾਣੀ ਤੁਹਾਡੇ ਅੰਦਰ ਨਹੀਂ ਵੱਸਦੀ, ਨਾਮ ਖੜੇ ਨਾ ਖੜੇ, ਪਰ ਜਿਹੜੇ ਤੁਹਾਡੇ ਅੰਦਰ ਦੀ ਕਾਲਸ ਆ, ਤੁਹਾਡੇ ਅੰਦਰ ਦੀ ਮੈਲ ਆ, ਤੁਹਾਡੇ ਅੰਦਰ ਦੇ ਪਾਪ ਸਾਫ਼ ਹੋ ਰਹੇ ਨੇ, ਤੁਹਾਡਾ ਅੰਦਰ ਧੋਤਾ ਜਾ ਰਿਹਾ, ਤੁਹਾਡੇ ਪਾਪ ਹੌਲੀ ਹੌਲੀ ਘਟਦੇ, ਇਹ ਮਨ ਇੰਨਾ ਸਾਫ਼ ਹੋ ਜੂ ਨਾ, ਜਦੋਂ ਕਹਿੰਦੇ ਪਾਣੀ ਟਿਕ ਜਾਂਦਾ, ਸਾਫ਼ ਹੋ ਜਾਂਦਾ, ਫਿਰ ਉਹਦੇ ਵਿੱਚ ਸਭ ਕੁਝ ਦਿਖਣ ਲੱਗ ਜਾਂਦਾ। ਥੱਲੇ ਪਈ ਜਿਰਬਲ ਵੀ ਦੀਂਦੀ ਆ। ਜਿੱਦਣ ਇਹ ਮਨ ਸਾਫ਼ ਹੋ ਗਿਆ ਨਾ, ਤੁਹਾਨੂੰ ਸਭ ਕੁਝ ਦਿਖੂ ਵੀ ਅਸੀਂ ਕੌਣ ਆ, ਅਸੀਂ ਕਰਨ ਕੀ ਆਏ ਆ ਇੱਥੇ, ਅਸਲ ਕਹਾਣੀ ਕੀ ਆ। ਸੋ ਪਿਆਰਿਓ, ਇਹ ਚੀਜ਼ਾਂ ਹੁੰਦੀਆਂ ਨੇ। ਪਰਮਾਤਮਾ ਸਭ ਇੱਕ ਆ ਮਹਾਰਾਜ। ਜਿੱਥੇ ਵੀ ਤੁਹਾਡੀ ਸ਼ਰਧਾ ਖੜੀ ਆ, ਜਿੱਥੇ ਵੀ ਤੁਹਾਡੀ ਸ਼ਰਧਾ ਖੜੀ ਆ, ਹੈਂ, ਤੁਸੀਂ ਰਾਮ ਕਹਿ ਲਓ, ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਗੋਡ ਕਹਿ ਲਓ, ਉਹ ਇੱਕ ਆ। ਹੈਂ, ਮਹਾਰਾਜ ਕਹਿੰਦੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਨਾਲ ਜਦੋਂ ਮਹਾਰਾਜ ਦੀ ਰਹਿਮਤ ਹੁੰਦੀ ਆ, ਉਹਦਾ ਪ੍ਰਸ਼ਾਦ ਪ੍ਰਾਪਤ ਹੁੰਦਾ ਨਾ, ਫਿਰ ਉਹ ਇਹ ਭਰਮਾਂ ਦੇ ਪਰਦੇ ਦੂਰ ਹੋ ਜਾਂਦੇ ਆ। ਫਿਰ ਸਾਨੂੰ ਸਾਰੇ ਪਾਸੇ ਇੱਕੋ ਨਜ਼ਰ ਆਉਂਦਾ, ਸਾਰੇ ਸਾਡੇ ਭਾਈ ਭਾਈ ਕਨ੍ਹਈਆ ਜੀ ਵਾਲੀ ਅਵਸਥਾ, ਉਹ ਬਹੁਤ ਉੱਚੀਆਂ ਅਵਸਥਾ ਨੇ ਉਹ, ਉਹਨਾਂ ਨੇ ਸੇਵਾ ਕਰੀਆਂ, ਉਹਨਾਂ ਨੇ ਮਹਾਰਾਜ ਨੂੰ ਰੱਬ ਮੰਨਿਆ। ਇਸ ਕਰਕੇ ਉਹਨਾਂ ਨੂੰ ਫਿਰ ਸਾਰੇ ਦੁਸ਼ਮਣ ਵੀ ਸਾਰਿਆਂ ਵਿੱਚ ਉਹੀ ਮਹਾਰਾਜ ਦਸਵੇਂ ਪਿਤਾ ਭਗਵਾਨ, ਉਹਨਾਂ ਦੀ ਉਹ ਤਸਵੀਰ ਨਜ਼ਰ ਆਉਂਦੀ ਸੀ। ਫਿਰ ਉਹ ਕਹਿੰਦੇ ਮਹਾਰਾਜ ਜੋ ਵੀ ਸਾਨੂੰ ਦਿਸਦਾ ਬਸ ਅਸੀਂ ਤਾਂ ਸਮਝੋ ਵੀ ਚਾਹੇ ਦੁਸ਼ਮਣ ਆ ਚਾਹੇ ਕੋਈ ਆ, ਅਸੀਂ ਤਾਂ ਐਂ ਲੱਗਦਾ ਵੀ ਸਾਡੇ ਭਗਵਾਨ ਹੀ ਜਲ ਛਕ ਰਹੇ ਨੇ। ਉਹ ਚੀਜ਼ ਬਣ ਜਾਂਦੀ ਆ। ਫਿਰ ਉਹ ਉੱਚੀਆਂ ਅਵਸਥਾ ਨੇ, ਚਲੋ ਆਪਣੀਆਂ ਤਾਂ ਕਥਾ ਕਹਾਣੀਆਂ ਨੇ, ਆਪਾਂ ਗੱਲਾਂ ਬਾਤਾਂ ਕਰਦੇ, ਪਰ ਹੌਲੀ ਹੌਲੀ ਜਿਹੜਾ ਬੰਦਾ ਸੁਣਦਾ ਨਾ, ਸੁਣਨ ਨਾਲੇ ਅਸਰ ਹੁੰਦਾ। ਜਦੋਂ ਆਪਾਂ ਸੁਣਾਂਗੇ ਹੌਲੀ ਹੌਲੀ ਫਿਰ ਬੰਦੇ ਦਾ ਜੀ ਕਰਦਾ ਨਾਮ ਜਪਣ ਨੂੰ ਵੀ, ਬਹਿੰਦਾ ਜਦੋਂ ਨਾਮ ਜਪਦਾ ਫਿਰ ਉਹ ਹੌਲੀ ਹੌਲੀ ਹਿਰਦਾ ਸਾਫ਼ ਹੋਣ ਲੱਗ ਜਾਂਦਾ, ਇੱਕ ਨਾ ਇੱਕ ਦਿਨ ਮੰਜ਼ਿਲ ਪ੍ਰਾਪਤ ਹੋ ਜਾਂਦੀ ਹੈ। ਕੋਈ ਵੀ ਕੋਈ ਵੀ ਚੀਜ਼ ਪਹਿਲੇ ਦਿਨ ਨਹੀਂ ਮਿਲਦੀ ਹੈਗੀ, ਕੋਈ ਵੀ ਚੀਜ਼ ਪਹਿਲੇ ਦਿਨ ਨਹੀਂ ਮਿਲਦੀ। ਪਹਿਲੇ ਦਿਨ ਤਾਂ ਸਾਨੂੰ ਬੋਲਣਾ ਵੀ ਨਹੀਂ ਆਉਂਦਾ ਹੈਗਾ, ਤੁਰਨਾ ਵੀ ਨਹੀਂ ਆਉਂਦਾ, ਉਹ ਵੀ ਮਾਂ ਸਿਖਾਉਂਦੀ ਆ। ਹੌਲੀ ਹੌਲੀ ਬੰਦਾ ਰੁੜਦਾ ਕਿਤੇ, ਫਿਰ ਖੜਦਾ, ਫਿਰ ਕਿਤੇ ਤੁਰਦਾ, ਸਿੱਧਾ ਕਿਤੇ ਤੁਰਦਾ, ਫਿਰ ਤਲਾਉਂਦਾ ਕਿਤੇ ਜਾ ਕੇ। ਹਲੇ ਤੱਕ ਵੀ ਆਪਾਂ ਨੂੰ ਬੋਲਣਾ ਨਹੀਂ ਆਇਆ ਹੈਗਾ। ਸਿੱਧੇ ਸ਼ਬਦ, ਵਧੀਆ ਸ਼ਬਦ, ਪਿਆਰ ਦੇ ਸ਼ਬਦ ਹਲੇ ਤੱਕ ਵੀ ਸਾਨੂੰ ਬੋਲਣਾ ਨਹੀਂ ਆਇਆ, ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਇਹ ਤਾਂ ਸਮੇਂ ਲੱਗ ਜਾਂਦੇ ਆ, ਪਰ ਕਰਮ ਤਾਂ ਵਧੀਆ ਕਰੋ ਨਾ। ਇਹ ਦੁਨੀਆ ਤੇ ਆਪਾਂ ਆਏ ਆ, ਇਹ ਸਭ ਨੂੰ ਪਤਾ, ਇਹ ਸਭ ਨੂੰ ਪਤਾ ਵੀ ਇਹ ਦੁਨੀਆ ਤੋਂ ਜਿੱਦਣ ਚਲੇ ਜਾਣਾ, ਅਸੀਂ ਮੁੜ ਕੇ ਨਹੀਂ ਆਉਣਾ। ਪਰ ਇਹ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਇੱਥੋਂ ਜਾਣਾ ਕਿੱਦਣ। ਇਹ ਕਿਸੇ ਨੂੰ ਨਹੀਂ ਪਤਾ ਵੀ ਕਿੱਦਣ ਇਹ ਸਾਹ ਜੇ ਨਿਕਲ ਜਾਣੇ ਆ। ਹੈਂ, ਇਸ ਕਰਕੇ ਮਾਣ ਨਹੀਂ ਕਰਨਾ ਚਾਹੀਦਾ ਕਿਸੇ ਗੱਲ ਦਾ, ਨਿਮਰਤਾ ਵਿੱਚ ਰਹਿਣਾ ਚਾਹੀਦਾ, ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਗੱਲਬਾਤ ਵਧੀਆ ਲੱਗਦੀ ਹੁੰਦੀ ਆ, ਸਮਝਦਾਰੀ ਵਾਲੀ ਲੱਗਦੀ ਹੁੰਦੀ ਆ, ਵੀਰ ਬਣ ਕੇ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਯਾਰ।